ਅੱਜ ਬਾਪੂ ਲੱਗਿਆ ਪਿਆ ਹੁਣ ਤਿਆਰੀਆਂ ਦੇ ਵਿੱਚ, ਸਵੇਰੇ ਕਰਾਉਣਾ ਆਪਾਂ ਪਾਠ। ਵਿਆਹ ਬਾਪੂ ਹੁਣ ਹੋ ਗਿਆ ਸਟਾਰਟ, ਬਸ ਸਟਾਰਟ ਹੋ ਗਿਆ ਵਿਆਹ ਹੁਣ। ਤੇ ਹੁਣ ਤੋਂ ਬਸ ਸਾਰੇ ਕੰਮਕਾਰ ਸਟਾਰਟ ਹੀ ਨੇ। ਸਿਲੰਡਰ ਸਲੂੰਡਰ ਭਰਾ ਕੇ ਰੱਖਤੇ, ਬਾਕੀ ਹੋਰ ਕੰਮ ਹੁਣ ਸਵੇਰੇ ਪਾਠ ਬਸ ਕਰਾ ਦਾਂਗੇ। ਤੇ ਬਸ ਇਹ ਤੋਂ ਬਾਅਦ ਵਿਆਹ ਸਟਾਰਟ ਹੀ ਹੈਗਾ। ਸਵੇਰੇ ਸੁਖਮਨੀ ਸਾਹਿਬ ਦਾ ਪਾਠ ਕਰਾਉਣਾ ਆਪਾਂ। ਤੇ ਬੇਬੇ ਵੀ ਵਿਚਾਰੀ ਗਈ ਹੋਈ ਆ ਸਾਰਿਆਂ ਨੂੰ ਕਹਿਣ ਘਰਾਂ ਦੇ ਵਿੱਚ। ਤੇ ਸੁਖਮਨੀ ਸਾਹਿਬ ਦੇ ਪਾਠ ਤੇ ਵੀ ਲਗਭਗ ਆਪਣੇ ਸਾਰੇ ਪਿੰਡ ਦੇ ਵਿੱਚ ਹੀ ਆਪਾਂ ਕਹਾਂਗੇ, ਸਾਰਿਆਂ ਨੂੰ ਸੱਦਾ ਦਿੱਤਾ ਹੈਗਾ। ਤੇ ਬਾਪੂ ਵੀ ਸੱਦਾ ਦੇ ਜਾਇਆ ਸਾਰੇ ਕਿਤੇ ਹੈ ਉਧਰ ਇਕੱਲੇ ਉਧਰ ਇਕੱਲੇ ਸੁੱਖੇ ਕੇ ਰਹਿ ਗਏ।
ਜੈ। ਉਧਰ ਉਹਦਾ ਪੰਜੇ ਘਰ ਰਹੇ, ਪੰਜੇ ਘਰਾਂ ਦੀ ਆਏ।
ਮੈਂ ਜਾ ਕੇ ਉਹਨਾਂ ਦੇ ਵੀ ਅਸੀਂ ਮੈਂ ਜਾ ਕੇ ਉਹਨਾਂ ਦੇ ਕਿੱਥੇ।
ਮੈਂ ਤਾਂ ਜਾਈ ਆ, ਅੱਜ ਮੈਂ ਬਾਈ ਚੱਲਦਾ ਤੇਰੇ ਮੋਟਰਸਾਈਕਲ ਚੱਕ ਕੇ ਜਾਈ।
ਹਾਂ, ਚੱਲ ਆਉਣੇ ਆਪਾਂ, ਚੱਲ ਚੱਲਦੇ ਹਾਂ ਆਪਾਂ।
ਹਾਂ।
ਤੇ ਤਿਆਰੀਆਂ ਕਰੀ ਜਾਂਦੇ ਹਾਂ ਵਿਆਹ ਦੀਆਂ। ਬਾਪੂ ਕਹਿੰਦੇ ਕਹਿ ਵਿਆਹ ਤੇ ਆਏ- ਆਇਓ ਸਾਰੇ ਜਿਹੜੇ ਜਿਹੜੇ ਪਿਆਰ ਕਰਦੇ ਵੀਡੀਓ ਨੂੰ।
ਸਾਰੇ ਆਇਓ, ਪਹੁੰਚੋ ਜਿੰਨੇ ਆਪਣਾ ਉਹ ਹੈ।
ਹਾਂ ਹਾਂ। ਤੇ ਹੁਣ ਬਾਈ ਦੇ ਬਾਪੂ ਬਾਈ ਪੂਰੇ ਉਲਝੇ ਪਏ ਆਂਗੇ ਵਿੱਚ, ਫੋਨ ਵੀ ਘੱਟ ਚੱਕੇ ਜਾਂਦੇ ਆ। ਤੇ ਸ਼ਾਮ ਨੂੰ ਬਸ ਅੱਜ ਤੋਂ ਗਾਣਾ ਗਾਉਣੇ ਵੀ ਕਰ ਦੇਣਗੇ ਸਟਾਰਟ ਬੁੜੀਆਂ। ਤੇ ਨਾਲੇ ਸਵੇਰੇ ਪਾਠ ਹੈਗਾ। ਬਸ ਹੁਣ ਵਿਆਹ ਚੱਲ ਪਿਆ ਹੈਗਾ, ਬਸ ਦਿਨ ਹੀ ਥੋੜ੍ਹੇ ਆ ਹੁਣ ਤਾਂ, ਸਾਰੇ ਅੱਠ ਕੁ ਦਿਨ ਹੀ ਆ, ਸੱਤ ਕੁ ਦਿਨ ਆ ਕੜਾਹੀ ਚੜ੍ਹਨ 'ਚ ਨਾ ਆਪਾਂ, ਸੱਤ ਹਫ਼ਤਾ ਇੱਕ ਵਿਚਾਲੇ ਕੜਾਹੀ ਚੜ੍ਹਨ 'ਚ ਬਸ ਸਟਾਰਟ ਹੀ ਆ ਵਿਆਹ। ਜਦੋਂ ਗਾਣੇ ਗਾਉਣ ਲੱਗ ਗਏ ਤਾਂ ਸਮਝ ਲਓ ਵਿਆਹ ਨੇੜੇ ਹੀ ਹੈਗਾ। ਚੱਲ ਪਾਪਾ ਫਿਰ ਆਪਾਂ ਉਧਰਲੇ ਉਧਰ ਬਾਰ-ਬਾਰ ਕਹਿ ਕੇ ਆਈਏ। ਜਿਹੜੇ ਖੇਤਾਂ ਦੇ ਵਿੱਚ ਘਰ ਆ ਬਾਪੂ ਉਹਨਾਂ ਦੇ ਕਹਿੰਦਾ ਫਿਰਦਾ ਕਹੇ ਤਾਂ ਸਾਰੇ ਦੇ ਬਾਹਰ-ਬਾਹਰ ਸਾਡੇ ਘਰ ਰਹਿ ਜਾਂਦੇ ਆ। ਹੁਣ ਇਹਨਾਂ ਦੇ ਕਹਿਣਾ ਆ ਪਹੁੰਚੋ ਤੜਕੇ ਚੰਗਾ ਲਾਜ਼ਮੀ। ਇਹਨਾਂ ਬੰਦੇ ਆ ਜਿਹੜੇ ਪੂਰਾ ਐ ਕਰਦੇ ਆ ਉਹ। ਆਹ ਸਾਡਾ ਵੱਧ- ਬੰਦਾ ਸਭ ਤੋਂ ਵੱਧ ਕੰਮ ਕਰਦਾ ਝੋਟਾ ਏ। ਚੱਲ ਵੇ ਗੁਰਦੁਆਰੇ ਬੰਨੇ ਹੁਣ ਸਮਾਨ ਲਿਆਉਣੇ ਚੱਕ ਕੇ ਇੱਧਰ ਤੁਰਿਆ ਚੱਲ ਝੋਟਿਆ। ਇੱਕ ਬੰਦਾ ਹਲੇ ਇੱਧਰੋਂ ਤੁਰਿਆ ਆਉਂਦਾ ਮੂਹਰੋਂ। ਉੱਪਰ ਨੂੰ ਫੋਨ ਕਰਿਆ ਸੀ, ਕਹਿੰਦੇ ਉਹ ਤਾਂ ਆਹ ਤੁਰਿਆ ਜਾਂਦਾ ਕੁੱਕਰੇ ਖਾ ਆ। ਚੱਲੀ ਓਏ, ਗੇਟ ਵਾਲੇ ਖਤਰਨਾਕ ਨੇ। ਆਣਿਆ ਗੀਤ ਗੀਤਾਂ ਦੀ ਹੋ ਗਈਆਂ ਤਿਆਰੀਆਂ।
ਹੋਰ ਵਿਚਾਰਾ ਵੀਰ ਜੀ ਕਹਿੰਦਾ ਆਏ ਨਹੀਂ ਤੁਸੀਂ।
ਮਾਸੀ ਵਰਗੇ ਤਾਂ ਪਹੁੰਚ ਗਏ ਹਲੇ, ਅੱਧੇ ਅੱਧੇ ਕ ਮਹਿਮਾਨ ਹਲੇ ਪਹੁੰਚੇ ਨਹੀਂ।
ਅਸੀਂ ਬਾਹਲੀਆਂ ਕਾਹਲੀਆਂ ਥੋੜ੍ਹੀਆਂ
ਹਾਂ
ਅਸੀਂ ਛੇਤੀ ਕੰਮ ਨਿਬੇੜ ਲੈਨੇ ਹੈ।
ਹਾਂ
ਉਹ ਵੀਰ ਜੀ ਕਹਿੰਦਾ ਆਈਆਂ ਨੀ ਤੁਸੀਂ ਰਾਤ। ਮੈਂ ਵੀ ਜੀ ਚਿੱਤ ਜਾ ਖਰਾਬ ਹੋ ਗਿਆ, ਦੇਖ ਲਾ ਕੱਲ ਉਹ ਕੁੜੀ ਦੇ ਕਰਕੇ ਅੱਡੀ।
ਹਾਂ।
ਮੈਂ ਤਾਂ ਉੱਠ ਹੀ ਨਹੀਂ ਗਿਆ, ਮੈਂ ਤਾਂ ਅੱਜ ਵੀ ਨਹੀਂ ਉੱਠਿਆ ਗਿਆ ਸਾਰਾ ਦਿਨ।
ਗੀਤਾ ਜਦੋਂ ਗੀਤ ਸਟਾਰਟ ਹੋ ਗਿਆ ਤਾਂ ਵਿਆਹ ਸਟਾਰਟ ਹੋ ਗਿਆ ਸਮਝ ਲਓ ਨਾ।
ਹੋ ਗਿਆ, ਬਸ ਸਟਾਰਟ ਹੋ ਗਿਆ।
ਬਈ ਮੇਰੀ ਛੁੱਟੀ ਬਣਵਾ।
ਛੁੱਟੀ ਤੇਰੀ ਕਰਾ ਦਾਂਗੇ, ਕੋਈ ਗੱਲ ਨਹੀਂ।
ਬਈ ਕਹਿ ਯਾਰ ਬਈ ਵਿਆਹ ਵੀ ਨਾ ਕਰੇ ਕੋਈ ਨਾ।
ਭਾਬੀ ਕੋਈ ਨਾ ਰਹਿ ਪੈਂਦੇ, ਰਹਿ ਪੈਂਦੇ ਕੋਈ ਨਾ।
ਇਹਦਾ ਤੜਕੇ ਸੁਨੇਹਾ ਗਾ।
ਹਾਂ ਠੀਕ, ਹਾਂ ਉਹ ਤੋਂ ਬਾਅਦ ਬਾਗ ਜੀ ਹੱਥ
ਕੋਈ ਨਾ।
ਹਾਂ
ਹਾਂ ਹਾਂ ਠੀਕ ਆ।
ਸਾਢੇ ਸੱਤ ਵਜੇ ਨੂੰ ਤਾਂ ਹੋ ਜੂ।
ਤੜਕੇ ਉੱਠ ਕੇ ਕੁੜਤਾ ਪਜਾਮਾ ਪਾਉਣਾ।
ਹਾਂ ਹਾਂ।
ਹਾਂ।
ਮੋਟੀ ਰੋਲ ਪਾਉਣੀ ਆ, ਬਹਾਨਾ ਨਾ ਲਾਊ ਬਸ।
ਇਹ ਕੁੜਕੁੜੀ ਜਾਣਾ।
ਕਹਿੰਦਾ ਮੈਨੂੰ ਮੈਂ ਜਾਣਾ ਉਹ ਕਰੂੰਗਾ ਕਹਿੰਦਾ।
ਉਦੋਂ ਨੂੰ ਤਾਂ ਹੋਊਗਾ ਹੀ, ਉਹਦਾ ਸੁਖਮਨੀ ਸਾਹਿਬ ਦਾ ਪਾਠ ਹੈ।
ਠੀਕ ਆ ਬਸ ਫਿਰ ਮੈਂ ਵਗ ਜੂ।
ਵਗ ਜਾਏਗਾ ਫਿਰ?
ਤੜਕੇ ਠਾ ਲਈ ਹਾਂ ਫਿਰ ਵਗ।
ਠੀਕ, ਤੜਕੇ ਗੁਰਦੁਆਰੇ ਚੱਲੀ ਤੂੰ ਸਾਡੇ ਨਾਲ, ਚੰਗਾ।
ਫਿਰ ਬਾਈ।
ਤੇ ਗੀਤ ਸਟਾਰਟ ਹੋਣਾ।
ਜਮਨਾ ਤੋਂ ਪਰ ਵੀਰਾ ਕੋੜੀਆਂ ਬੁਗੰਦੀਆਂ ਵੇ ਵੇ ਗੰਗਾ ਜਮਨਾ ਤੋਂ ਪਰ।
ਇੱਥੇ ਵਿਚਾਲੇ
ਮੇਰੇ ਵੀਰ ਬਾਗਾਂ ਦੀ ਖਿੜ ਜੇ ਕਲੀ ਵੇ ਕਲੀ ਬਾਗੀ ਆ ਮੇਰੇ ਵੀਰ ਬਾਗਾਂ ਦੀ ਖਿੜ ਜੇ ਕਲੀ ਵੇ ਕਲੀ। ਕਹੋ ਕਹੋ ਬਾਗੀਆਂ
ਬਾਗੀਆਂ ਮੇਰੇ ਵੀਰ ਬਾਗਾਂ ਦੀ ਖਿੜੀਏ ਕਲੀ ਵੇ ਕਲੀ ਬਾਗੀ ਆ ਮੇਰੇ ਵੀਰ ਬਾਗਾਂ ਦੀ ਖਿੜੀਏ ਕਲੀ ਵੇ ਕਲੀ।
ਕੁੜਤਾ ਪਾ ਮੇਰੇ ਵੀਰ ਵੱਢ ਲਵਾ ਦਿਆਂ ਖੜੀ ਵੇ ਖੜੀ। ਕੁੜਤਾ ਪਾ ਮੇਰੇ ਵੀਰ।
ਇਹਨਾਂ ਨੂੰ ਕੁਝ ਨਹੀਂ ਆਉਂਦਾ, ਇਹ ਵਿਚਾਰੇ ਸਾਈਡ ਤੇ ਬੈਠੇ ਨੇ।
ਵੱਢ ਲਵਾ ਦਿਆਂ ਖੜੀ ਵੇ ਖੜੀ।
ਕੁੜਤਾ ਪਾ ਮੇਰੇ ਵੀਰ
ਬਾਗਾਂ ਦੀ ਖਿੜ ਜੇ ਕਲੀ ਕਲੀ ਤੇ ਪੱਗ ਬੰਨ ਮੇਰੇ ਵੀਰ ਤਾਂ
ਖੜੀ ਵੇ ਖੜੀ। ਪਾ ਮੇਰੇ ਵੀਰ
ਪਹਿਲਾਂ ਤਾਂ ਆਹ ਕਹਿਣਾ ਗਾ।
ਖੜੀ ਵੇ ਖੜੀ।
ਬਾਗੀਆਂ ਮੇਰੇ ਵੀਰ ਬਾਗਾਂ ਦੀ ਖਿੜ ਜੇ ਕਲੀ ਵੇ ਕਲੀ ਬਾਗੀ ਆ ਮੇਰੇ ਵੀਰ।
ਬਾਗਾਂ ਦੀ ਖਿੜੀਏ ਕਲੀ ਵੇ।
ਗੀ ਲੋਕ ਗਾਇਕਾਂ ਦਾ ਸਭ ਤੋਂ ਤਕੜਾ ਗਾਇਕ ਆ ਗਿਆ ਮਾਸੀ, ਤਕੜਾ ਗਾਇਕ ਹੁਣ ਆਇਆ। ਸਵਾਗਤ ਹੈ ਮਾਸੀ ਤੁਹਾਡਾ।
ਖੜੀ ਵੇ ਖੜੀ ਪੱਗ ਬੰਨ ਮੇਰੇ ਵੀਰ ਮਾਵਾ ਲੁਵਾ ਦਿਆਂ ਖੜੀ ਵੇ ਖੜੀ।
ਆ ਜਾਓ, ਆ ਜਾਓ, ਆ ਜਾਓ।
ਵਿਚੋਲਣ ਆਈ ਹੈ।
ਵਿਚੋਲਣ ਪਹੁੰਚ ਚੁੱਕੀ ਹੈ।
ਸਵੇਰੇ ਮਾੜਾ ਦੇ ਤੁਸੀਂ ਮੈਂ ਉਹਦੇ ਮੈਂ ਤਾਂ ਚੋਰ ਹੋਣਾ ਹੁੰਦਾ।
ਮੈਂ
ਕੋਠਿਆਂ ਤੋਂ ਹੀ ਟੱਪ ਕੇ ਆਈ ਮੈਂ ਸੱਤ।
ਨਾ ਧੱਕਾ ਮਾਰਦੀ ਵਾਰ ਖੁੱਲ ਜਾਂਦਾ।
ਮੈਂ ਤਾਂ ਕਿਤੇ ਕੁੰਡੀ ਲਾਤੀ।
ਨਾ ਵੀ।
ਹੁਣ ਕੀ ਗਾਣਾ?
ਬਾਗੀਆਂ ਮੇਰੇ ਵੀਰ ਫਿਰ ਬਾਗੀਆਂ ਮੇਰੇ ਵੀਰ ਬਾਗਾਂ ਦੀ ਖਿੜ ਜੇ ਕਲੀ ਵੇ ਕਲੀ।
ਅੱਜ ਤਾਂ ਮਹਿਫਲ ਪੂਰੀ ਲੱਗੀ ਪਈ ਹੈ।
ਆ ਮੇਰੇ ਵੀਰ ਬਾਗਾਂ ਦੀ ਖਿੜ ਜੇ ਕਲੀ ਵੇ ਕਲੀ।
ਹੁਣ
ਆ ਚੀਰਾ ਲਵਾ ਹੋਵੇ ਉਹ ਕੀ ਕਹਿੰਦੇ ਹੁੰਦੇ?
ਜੁੱਤੀ ਪਾ ਮੇਰਾ ਵੀਰ ਤਿੱਲਾ ਲਵਾਵਾਂ ਖੜੀ ਹਨਾ।
ਤਿੱਲਾ।
ਮਾਸੀ ਵਰਗਿਆਂ ਇੱਧਰੋਂ ਪਹਿਲਾਂ ਤਾਈ ਵਰਗਿਆਂ ਤੋਂ ਵੱਡੇ ਬੰਦੇ ਤੋਂ ਸਲਾਹ ਲੈਂਦੀਆਂ ਨੇ, ਫਿਰ ਗਾਉਂਦੀਆਂ ਨੇ।
ਤਿੱਲਾ ਤਿੱਲਾ ਲਵਾ ਦੇ।
ਤਲਾ ਤਲਾ ਥੋੜੀ ਤਿੱਲਾ।
ਹਾਂ।
ਜੁੱਤੀ ਚੱਲ ਜੁੱਤੀ ਜੁੱਤੀ ਪਾ ਮੇਰੇ ਵੀਰ, ਤਿੱਲਾ ਲਵਾ ਦਿਆਂ ਖੜੀ ਵੇ ਖੜੀ।
ਤਲੇ ਤੇ ਪੀਲਾ ਲਵਾਦਾ ਖੜੀ ਵੇ ਖੜੀ।
ਜੁੱਤੀ ਪਾ ਮੇਰੇ ਵੀਰ, ਤਿੱਲਾ ਲਵਾ ਦਿਆਂ ਖੜੀ ਵੇ ਖੜੀ। ਵੀ ਤਲਾ ਕਹਿੰਦੇ
ਤਲਾ ਥੋੜੀ ਕਹਿੰਦੇ ਹੁੰਦੇ ਨੇ।
ਇਹਦਾ ਤਲਾ ਤਿੱਲਾ।
ਦੋ ਦਿਨ ਨਹੀਂ, ਉਹ ਕਿਵੇਂ ਜੇ ਗਾਉਂਦੀਆਂ ਹੁੰਦੀਆਂ ਸੀ ਆਪਾਂ ਗੁੜ ਤੋਤੇ ਵਾਲਾ?
ਕਿਹੜਾ? ਹਾਂ, ਉੱਪਰ ਪਾਣੀ ਡੋਲੇ ਪਾਣੀ ਨੀਵੇਂ ਮੈਨੂੰ ਆਵੇ।
ਪੰਜ ਪੰਜ ਉਹ ਕੋਠੇ ਚੜ ਕੇ ਦੇਖਦੀ ਨੀ ਸਹੀਓ ਕੋਈ ਵੀਰ ਆਵੇ।
ਹਾਂ, ਕੋਈ ਵੀਰ ਨਾ ਆਵੇ।
ਪਹਿਲਾਂ ਪਾਣੀ ਉੱਚੇ ਉੱਚੋ ਪਾਣੀ ਡੋਲਦੀ ਪਾਣੀ ਨੀਵੇਂ ਨੂੰ ਆਵੇ, ਨੀ ਸਹੀਓ ਪਾਣੀ ਨੀਵੇਂ ਨੂੰ ਆਵੇ।
ਹਾਂ, ਪਾਣੀ ਨੀਵੇਂ ਨੂੰ ਨੀ ਸਹੀ ਉਹ ਪਾਣੀ ਨੀਵੇਂ।
ਬਸ ਹੁਣ ਇਹੀ ਗਾਉਣਾ।
ਹਾਂ, ਉੱਚੇ ਨੂੰ ਪਾਣੀ ਡੋਲਦੀ ਪਾਣੀ ਨੀਵੇਂ ਨੂੰ ਆਵੇ, ਨੀ ਸਈਓ ਪਾਣੀ ਨੀਵੇਂ ਨੂੰ ਆਵੇ।
ਸੌਰੀ ਬਹੁਤ ਤਕੜੇ ਨੇ ਤਾਂ ਹੈ। ਆ ਇੱਥੇ ਸਭ ਤੋਂ ਵੱਡੀ ਮਾਸੀ ਪਹੁੰਚ। ਆ ਜਾਓ, ਆ ਜਾਓ, ਆ ਜਾਓ, ਸਵਾਗਤ ਹੈ ਤੁਹਾਡਾ।
ਫੇਰ ਨੀ ਕੁੜੀ
ਇਕੱਠੇ ਹੋਈ ਜਾਂਦੇ ਨਾਲੇ।
ਚੜ ਕੇ ਵੇਖਦੀ ਕੋਈ ਵੀਰ ਨਾ, ਨੀ ਸਹੀ ਹੋ ਕੋਈ ਵੀਰ ਨਾ ਆਵੇ।
ਕੋਠੇ ਚੜ ਕੇ ਵੇਖਦੀ।
ਹਾਂ ਹਾਂ, ਕੋਠੇ ਚੜ ਕੇ ਵੇਖਦੀ ਕੋਈ ਵੀਰ ਨਾ ਆਵੇ, ਨੀ ਸਹੀ ਹੋ ਕੋਈ ਵੀਰ ਨਾ।
ਤੁਸੀਂ ਮੰਜਾ ਹਲਾਈ ਜਾਂਦੇ।
ਕੋਠੇ ਚੜ ਕੇ ਵੇਖਦੀ ਕੋਈ ਵੀਰ ਨੂੰ ਆਵੇ, ਨੀ ਸਈਓ ਕੋਈ ਵੀਰ ਨੂੰ ਆਵੇ।
ਸੱਚੀ ਵਿਆਹ ਆਪਣਾ ਕਰਮ ਵਾਲਾ।
ਚੂਰੀ ਖਵਾਵਾਂ ਵੀਰ ਨੂੰ, ਮੇਵੇ ਖਾਊਗਾ ਨੀ ਤੋਤਾ, ਨੀ ਸਈਓ ਮੇਵੇ ਖਾਊਗਾ ਨੀ ਤੋਤਾ। ਚੂਰੀ ਖਵਾਵਾਂ ਵੀਰ ਨੂੰ, ਮੇਵੇ ਖਾਊਗਾ।
ਗਾਗਰ ਫੁੱਟੀ ਕਿਵੇਂ ਜੋ
ਹਾਂ ਹਾਂ, ਕਿੱਥੇ ਗਈ ਸੈਂ ਕਿਸੇ ਨੂੰ ਹੋਰ ਵੀ ਵਾਰੀ ਦੇ ਦੀ ਕੰਜਰ ਦੀ।
ਸੁੱਖੀ ਮਾਸੀ ਆ ਗਈ ਆ ਜੀ, ਹੁਣ ਇਹ ਵੱਟ ਕੱਢੂਗੀ ਪੂਰੇ।
ਚੱਲ।
ਹਾਂ, ਲੈ ਮਾਸੀ ਫਿਰ ਕਰ ਸਟਾਰਟ ਤੂੰ।
ਖੜ ਜਾ।
ਮਾਸੀ ਵੀ ਚੱਲੂਗੀ
ਹਾਂ।
ਉਹ ਗਾਗਰ ਕਿੱਥੇ
ਅੱਜ ਬੰਦਾ ਤਾਂ ਨਹੀਂ ਕੱਲ ਵੱਧ ਸੀ ਹੈ।
ਉਹ ਗਾਗਰ ਕਿੱਥੇ ਆ?
ਲੱਖੀ ਮਾਸੀ ਅੱਜ ਅਸੀਂ ਨਵਨੀਤ ਦੇ
ਮਗਨ ਹੋ ਰਹੀਆਂ ਚੁਗਲੀਆਂ ਚੱਲੀਆਂ।
ਉਹ ਪੜਨ ਵਾਲੇ ਵੇ
ਇੱਧਰ ਹੋ ਰਹੀ ਹੈ ਗਾਗੀ ਚੱਲ ਰਹੇ ਨੇ।
ਵੇ ਢੋਲਿਆ ਵੇ ਵਹਿਮੀਆਂ, ਉਹ ਪੜਨ ਸਕੂਲੇ ਵੇ
ਕਾਕੀ, ਗੀਤ ਗੂਤ ਗਾ ਲਓ ਨਾ। ਕਾਕੀ,
ਵੇ ਢੋਲਿਆ ਵੇ ਵਹਿਮੀਆਂ।
ਆ ਕੌਣ ਨੂੰ ਗੀਤ
ਆਪਾਂ ਵੀ ਗੀਤ ਗਾ ਲਓ, ਉਹ ਬਣਾਈ ਜਾਂਦਾ।
ਮਿਰਚ ਆ ਕੇ
ਮਾਸੀ ਤਾਂ ਜਦੋਂ ਦੀ ਆਏ ਨੇ ਕੋਈ ਗੀਤ ਨਹੀਂ ਗਾਇਆ।
ਹੁਣ ਇਹਨਾਂ ਨੂੰ ਤੇ ਗਵਾਇਓ, ਹੁਣ ਇਹੀ ਗਾਉਣਗੀਆਂ।
ਹੈਂ।
ਹੁਣ ਅਸੀਂ ਇੰਨੇ ਗਾਏ ਆ, ਇੱਕ ਹੋਰ ਗਾ ਕੇ ਆਪਾਂ ਉਹ ਜਿਹੜਾ
ਅਸੀਂ ਇੰਨੇ ਗਾਤੇ, ਪਹਿਲਾਂ ਉਹਨਾਂ ਨੂੰ ਗਾ ਲੈਣ ਦੇ,
ਹਾਂ,
ਪਹਿਲਾਂ ਹਰ ਜਾਣੀ ਹੁਣ ਅਸੀਂ ਗਾਉਂਦੇ ਆ।
ਗਾਓ। ਖੜ ਜਾ, ਚੱਲ ਗਾਓ ਹੁਣ,
ਚਲੋ ਵੀ ਗਾਓ।
ਗਾਓ ਹੁਣ, ਦੇਖਦੇ ਆ ਤਕੜਾ ਮੁਕਾਬਲਾ।
ਹੁਣ ਮਾ- ਮਾਸੀ ਵਰੇ ਫਾਰਮ ਚ ਆ ਗਏ ਹੁਣ।
ਵੀਰਾ ਚੰਦ ਵੇ ਚਾਂਦਣੀ ਰਾਤ ਗਲੀਏ ਕਿਉਂ ਵੇ ਵੀਰੇ, ਵੀਰਾ ਚੰਦ ਵੇ ਚਾਂਦਣੀ ਰਾਤ ਗਲੀਏ ਕਿਉਂ ਵੇ ਵੀਰੇ।
ਚੌਧਰੀ ਨੂੰ ਟੀਮ
ਚੱਲ।
ਟੀਮ ਵਰਕ ਹੋਰ ਵੀ ਆ ਗਿਆ। ਹਾਂ
ਬਾਈ ਵਾਲਾ ਪੈ ਗਿਆ।
ਆਹ ਆਹ
ਬਜਾ ਬਜਾ।
ਉਰੇ ਆ ਜਾਓ।
ਵਧੀਆ ਜਾਂਦੀ ਆ ਟੀਮ ਵਰਕ।
ਗੁਰਲੀਨ ਚਾਚੂ, ਇਹ ਤਾਂ ਰੌਲੀ ਆ ਪੀਤ ਦੀ ਆ।
ਹਾਂ, ਇਹਦਾ ਬਾਲੀ ਬੜੀ ਆ।
ਇਹਦੇ ਵਾਲੀ ਵੇਲੇ
ਆ ਜਾ।
ਉਹ ਸਾਨੂੰ ਉਹਨਾਂ ਨੇ ਦੱਸਤਾ
ਕਰੋ।
ਉਹਨੂੰ ਕਹਿ ਜਾਂਦੇ ਵੀ ਟੀਕਾ ਨਾ ਫਿਰ ਉਹ ਜਾਂਦੇ ਸੀ ਤੇ ਆਈ ਚੱਕ ਕੇ ਘਾਹ ਕਹੀ ਜਾਂਦੇ ਉਹਨੂੰ ਲੈ ਜਾ ਚੱਕ ਕੇ।
ਭਾਬੀ, ਤੂੰ ਵੀ ਕੁਛ ਉਹ ਕਰ ਗਾ ਗੂ ਹੈਂ।
ਮੰਮੀ।
ਚੱਲ।
ਆ ਖੜੇ ਆ ਬਾਹਰ ਜੀ, ਆ ਖੇਡੀ ਜਾਂਦੇ ਬਾਹਰ। ਫਿਰ ਦੌੜ ਕੇ ਵਗ ਜਾਣ ਹੋਰ ਤਾਂ ਉੱਥੋਂ ਆਈਆਂ ਸਾਰੇ ਉਹ ਸਾਗ ਕਰਨਾ ਹੁਣ ਹੋਰ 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 ਨਿਕਲਦਾ ਨਹੀਂ ਖਾਂਦੀਆਂ ਕੋਈ ਹੋਰ।
ਹਾਂ।
ਮੈਂ ਇਹਨੂੰ ਵੀ ਡਿੱਕੀ ਜਾਵਾਂ, ਇਹ ਵੀ ਨੀ ਗਿਆ ਕੱਲ ਆ ਦੁਕਾਨ ਆਈ ਜਾਂਦੀ ਆ, ਪੈਲਸ ਚ ਵਗ ਵਗ ਜਾਂਦਾ। ਹੋਰ ਹੋਰ ਦੂਰ ਵਾਲੀ ਕਰਦਾ ਕੰਮ ਕੁਮ ਕਰਦਾ। ਹਾਂ, ਮੈਂ ਕਿਹਾ ਇਹਨੂੰ ਵੀ ਪੈਲਸ ਚ ਪਿਆ ਸੀ, ਪੈਲਸ ਕਢਾਉਣ ਗਏ ਸੀ ਤੇ ਕੰਮ।
ਤਾਂ ਪੈਰ ਧਰ ਲੈ ਭੈਣੇ।
ਇਹ ਤੁਹਾਡੀ ਆਏ ਵੀ ਨਾ ਆਪਾਂ ਗੀਤ ਗਾਈਏ। ਬੋ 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 ਬੋ। ਹਾਂ, ਛਾਡੀ ਬਣਾ ਦੇ ਭਾਈ, ਆਇਆ ਗਾਈਏ। ਰੱਖੀਏ ਆ ਗੋਲਾ ਨਾ ਗਾਲਾ ਬੋ, ਇਹਦੇ ਨਾਲ ਗਾਲਾ ਰੱਖੀ ਨੂੰ। ਕਿਵੇਂ ਗਾਈਏ ਦੱਸ? ਆ ਜਿਹੜਾ ਗਾਉਂਦੇ ਨਹੀਂ ਵਰਜਨ। ਇਹ ਵੀ ਲਗਾਏ ਦਾ ਕਿਤੇ।
ਇਹ ਤਾਂ ਸੌਖਾ ਹੀ ਆ।
ਮੁੜ ਕੇ ਮੋੜ ਦੱਸ ਦੇ।
ਭਾਬੀ, ਇਹ ਜੀ ਗਾਣੇ ਲਿਖ ਕੇ ਲਈਆਂ ਹੈ?
ਮੈਨੂੰ ਸਾਫ ਪਾ ਕੇ ਤਿੰਨ ਪਾ ਕੇ ਫਿਰ ਨਾਲ ਪਾਣੀ ਹੁੰਦਾ ਉਹਦੇ ਨਾਲ ਦੇ ਦੋ ਪਾਣਾ ਉਹਨਾਂ ਤੋਂ ਮਿਲਿਆ ਉਹਨਾਂ। ਲੈ ਬੰਦ ਤੂੰ ਛੱਡਿਆ ਆ ਗਈ, ਆ ਜਾ ਆ ਜਾ। ਇਹਨੂੰ ਕੁੜੀ ਛੱਡ ਕੇ ਗਏ, ਡਿੱਕੀ ਦਾ ਪ੍ਰਾਹੁਣਾ ਆਇਆ ਨਾਲ ਅਖਬਾਰ 'ਚ ਖੜੇ ਆ।
ਕਿਹਦਾ ਤੇ ਬਰੇ ਦਾ ਤੋਰਦੀ ਹੈ ਨਾ, ਇਹਦਾ ਨਹੀਂ ਔਖਾ ਕਰੂਗੀ।
ਹਾਂ, ਆ ਜਾ, ਇੱਧਰ ਹੋ ਜਾ।
ਜਾਣਾ ਤੂੰ ਉੱਥੇ ਪਿੰਡ ਤੇ ਜਾਣਾ ਨਹੀਂ?
ਲੈ ਗੱਡੀ ਦੀ ਬਣਾ ਲਾ ਸਾਡੀ ਦੀ। ਹਾਂ,
ਚੱਲ ਇਹਨੂੰ ਛੱਡ ਕੇ ਆਈਏ ਪਰੇ,
ਇਹ ਇੰਨਾ ਨੇਰਾ ਕਰਤਾ, ਇੰਨਾ ਨੇਰਾ ਕਰਤਾ।
ਟਾਈਮ ਨਾਲ ਹੀ ਆ ਗਏ। ਭਖੀ ਪਈ ਆ ਪੂਰੀ ਮਹਿਫਲ।
ਆ ਸੁਰ ਪੂਰੇ ਤਕੜੇ ਨੇ, ਦੂਰ ਤੱਕ ਜਾਂਦਾ ਕੰਮ।
ਕੀ ਕਹਿਣਾ
ਬਾਹਰ
ਨਾ ਨਾ ਤੂੰ ਜਾਏਗਾ ਹੱਥ ਬਾਲਾ ਹੋ ਹੋ ਗਏ ਤਾਂ ਉਹਨੇ ਨਹੀਂ ਆਖਿਆ।
ਲੈ
ਆ ਪਿੱਛੇ ਦੋ ਲੋਕੇ ਬੈਠੇ ਗਾਇਕ, ਤੁਸੀਂ ਵੀ ਤਾਂ ਚੱਲੋ।
ਵਿੱਚ ਤਾਂ ਹੋ ਰਿਹਾ ਉਹ ਲੱਗਣਾ ਪੰਗਾ।
ਨੂਰ ਮੈਂ
ਹਾਂ
ਚੋਰੀ ਵੇ।
ਜੋੜਾ ਦੀ ਬਾਲਟੀ ਚੱਕ ਕੇ ਫੋਟੋ ਕਰਾਉਂਦੇ ਆ।
ਲੈ ਵੰਡੋ ਵੰਡੋ ਗੁੜ। ਜਾਣ ਵੇਲੇ ਸਾਰਿਆਂ ਨੂੰ ਗੁੜ ਵੰਡਦੇ ਹੁੰਦੇ ਆ,
ਨਾ ਲੱਡੂ ਵੰਡ।
ਲੱਡੂ ਵੰਡਦੇ ਮਾਸੀ ਕੱਲ ਨੂੰ, ਇਹ ਕੀ ਚੱਕਰ ਆ ਕੋਈ ਹੈ?
ਆ ਲੱਡੂ ਲਿਆ ਫਿਰ। ਹਾਂ।
ਹਾਂ, ਇਹ ਨਵੇਂ ਆਏ ਉਹਨਾਂ ਨੂੰ ਸਾਰਿਆਂ ਨੂੰ ਵੰਡਦਾ ਬੱਬੀ ਨੇ ਸਾਰਿਆਂ ਨੂੰ ਗੁੜ।
ਉਹ ਤੇਰੀ ਸਹ। ਹੈਪੀ ਦਾ ਵਿਆਹ ਸਾਨੂੰ ਗੋਡੇ ਗੋਡੇ ਚਾਅ।
ਹੈਪੀ ਇੱਕ ਵਾਰੀ ਐ
ਗੋਡੇ ਗੋਡੇ ਚਾਗਾ ਹੈ ਮਾਸੀ?
ਹਾਂ, ਗੋਡੇ ਗੋਡੇ।
ਆਏ ਦਿਨ ਆਉਂਦੇ ਰਹਿਣ, ਗੁੜ ਵੰਡਦੇ ਰਹੀਏ।
ਹਾਂ, ਹੋਰ।
ਹੈਪੀ ਇੱਕ ਵਾਰੀ ਐ ਕਹਦੇ ਮੈਂ ਖੁਸ਼ ਆ ਕੁੜੀ ਤੂੰ।
ਹਾਂ ਹਾਂ, ਖੁਸ਼ ਹਾਂ।
ਆਏ ਜ਼ਿਆਦਾ
ਐ ਕਹੇ ਭਾਬੀ ਭਾਬੀਆਂ ਕੁਛ ਨੇ।
ਭਾਬੀਆਂ ਤਾਂ ਖੁਸ਼ੀ ਹੋਣੀ ਆ। ਉਹ ਮੇਰੀ ਭਾਬੀ ਬੋਲਦੀ ਨਹੀਂ ਅੱਜ ਹੈ।
ਥੱਕੀ ਜੀ ਪਈ ਆ, ਵਿਆਹ ਤੋਂ ਆਈ ਆ ਨਾ।
ਹਾਂ, ਖੁਸ਼ ਹੋ?
ਥੱਕੀ ਪਈ ਆ।
ਹਾਂ, ਲੈ ਹੁਣ ਰੋਜ਼ ਰੋਜ਼ ਸਾਰੇ ਮਹਿਫਲਾਂ ਲਾਉਂਦੇ ਰਹੋ, ਠੀਕ ਆ? ਆਇਆ ਕਰੋ ਰੋਜ਼ ਰੋਜ਼। ਹਾਂ, ਰੋਜ਼ ਰੋਜ਼। ਨਹੀਂ ਨਹੀਂ, ਜਾਣਾ ਨਹੀਂ, ਬਸ ਐਂ ਰੌਣਕਾਂ ਲਾਉਂਦੇ ਰਹੋ। ਬਾਏ। ਹਾਂ।
ਕੱਲ ਨੂੰ ਜਾਗੋ ਉਹਨਾਂ ਦਾ।
ਫਿਰ ਬੂਗਾ ਟਾਈਮ ਲਾਉਣਾ ਪਊਗਾ ਕੱਲ ਦਾ ਨਾ ਪਰਸੋਂ ਲੇਟ।
ਹਾਂ, ਕੋਈ ਨਾ, ਲੇਟ ਫੀਸ ਲਾ ਦੀ, ਘੰਟਾ ਵੱਧ ਲਾ ਦੀ। ਲਿਆਉਂਦੀਆਂ ਸੀ ਅੱਜ ਵੀ, ਅੱਜ ਕਵੇਲਾ ਹੋ ਗਿਆ ਉਧਰ ਹੀ। ਕੋਈ ਨਾ।
ਲੈ ਮਾਸੀ, ਟਾਈਮ ਨਾਲ ਕੱਲ ਤੋਂ, ਠੀਕ ਆ? ਭਾਬੀ, ਸਾ- ਸਾ- ਆ, ਤੁਸੀਂ ਸਾਢੇ ਛੇ ਵਜੇ ਨੂੰ ਆ ਜਾਇਆ ਕਰੋ ਬਸ। ਠੀਕ ਤੜਕੇ ਨਹੀਂ ਪਹੁੰਚ ਜਿਓ, ਤੜਕੇ ਵੀ ਸਾਢੇ ਪੰਜ ਵਜੇ ਹੋਣੇ ਚਾਹੀਦੇ ਸਾਰੇ ਉਰੇ, ਠੀਕ ਆ?
ਤੜਕੇ ਕਿੰਨੇ ਵਜੇ ਪਹੁੰਚੀਏ? ਨਹੀਂ, ਬਾੜ ਦੇ ਭੋਗ ਤੇ ਕਹਿੰਦੇ ਸਾਢੇ ਪੰਜ ਆ ਜਾਓ।
ਬਾਏ।
ਸਾਢੇ ਪੰਜ ਕਹਿੰਦਾ।
ਤੜਕੇ ਸਾਢੇ ਪੰਜ ਆ ਜਾਓ। ਹਾਂ ਹਾਂ, ਉਰੀ ਪੈ ਜਾਓ।
ਆਪ ਹੀ ਲਾਉਣਗੇ, ਹਾਂ।
ਮੰਮੀ ਵਰਗੇ ਪਾਠ ਦੀਆਂ ਤਿਆਰੀਆਂ ਕਰੀ ਜਾਂਦੇ ਤੜਕੇ ਦੀਆਂ। ਪੂਰਾ ਉਹ ਹੁੰਦਾ ਮੰਮੀ, ਮਹਿਫਲ ਇਹਨਾਂ ਦੀ ਤੋਂ ਲੱਗ ਜਾਂਦੇ।
ਹੋਰ ਹਲੇ ਤਾਂ ਕੀ ਆ, ਅੱਧੀਆਂ ਆਈਆਂ ਨਹੀਂ ਅੱਜ, ਇਹਨਾਂ ਸੁਖਪਾਲ ਨਹੀਂ ਆਈ, ਮਾਣੀ ਵਾਲੀ ਨਹੀਂ ਆਈ।
ਹਾਂ ਹਾਂ, ਉਹ ਵੀ ਗੋਲਡੀ ਕਿਵੇਂ ਆਏ ਨਾ, ਗੋਲਡੀ ਕਿਵੇਂ ਆਏ ਅੱਜ?
ਹੈਂ? ਹਾਂ, ਜੋ ਵੀ ਨਹੀਂ ਆਈਆਂ ਤੇਰੀ ਮੰਮੀ ਵਰਗੀ।
ਹਾਂ, ਕਈ ਜਾਣੇ ਘਟ ਗਏ ਅੱਜ।
ਹੂੰ।
ਚੱਲ ਕੋਈ ਨਾ, ਕੱਲ ਨੂੰ ਫਿਰ ਲਾਉਣਾ।
ਤੇ ਬਸ ਤੜਕੇ ਸਮਾਨ ਆਪਦਾ ਹੱਥ ਥੱਲੇ ਰੱਖੀ, ਉਹਦੀ ਫੜਾ ਦੀ।
ਨਾ ਨਾ, ਥੱਲੇ ਜੁਰਮਾਨਾ ਟੰਗਿਆ ਪਿਆ। ਮੈਂ ਤੇਰੇ ਬਾਈ ਨੂੰ ਆਖਿਆ, ਮੈਂ ਕਿਹਾ ਬੋਝ ਕੇ ਚੱਕ ਲਓ ਇੱਥੋਂ ਰੁਮਾਲਾ।
ਹੂੰ ਹੂੰ ਪੀਜ਼ਾ ਕਿੰਨਾ ਲੱਗ ਗਿਆ ਸੀ ਨਾ ਮੰਮੀ, ਦਵਾਈ ਸੀ ਸਾਰੀ।
ਬਾਹਲਾ ਲੱਗਦਾ ਆ, ਦੇਖਿਆ ਸੱਟ ਗਈ, ਪਤਾ ਨਹੀਂ ਕਿਹੜੀ ਆਪਣੇ ਵਾਲੀ ਸੱਟ ਕੇ ਗਈ ਹੈ।
ਉਹ ਸਿੱਟ ਕੇ ਗਿਆ ਆਪਣਾ ਉਹ ਗੁਰਲੀਨ।
ਹਾਂ, ਉਹੀ ਲੱਗਦੀ।
ਹੂੰ ਕਿੰਨਾ ਜੀ ਲੱਗ ਗਿਆ ਸੀਗਾ।
ਮੈਂ ਤਾਂ ਕੱਲ੍ਹ ਤਾਂ ਬਾਹਲਾ ਸੀ।
ਐ ਯਾਰ ਰੌਣਕਾਂ ਲੱਗਦੀ ਰਹਿਣ ਉਧਰ ਚੌਧਰੀ ਆਪਣੇ ਵਾਲਾ।
ਕੱਲ੍ਹ ਤਾਂ ਘੱਟ ਆਉਣਗੇ ਬਾਕੀ।
ਹਾਂ ਚੌਧਰੀ, ਲੱਗਦੇ ਪੂਰੀਆਂ ਰੌਣਕਾਂ ਹੈ।
ਪੂਰਾ।
ਕੀ ਹੋ ਗਿਆ?
ਜ਼ੁਕਾਮ ਜਿਹਾ ਲੱਗ ਗਿਆ, ਪਤਾ ਪਤਾ ਨਹੀਂ ਕੀ ਹੋ ਗਿਆ।
ਜ਼ੁਕਾਮ ਲੱਗ ਗਿਆ।
ਹੂੰ।
ਚਲ ਦੁੱਧ ਉਹ ਕਰ, ਗੋਲੀ ਗਾਲੀ ਲੈਂਦਾ ਕੋਈ ਲੈ ਲੈ।
ਲੈਣਾ। ਤੜਕੇ ਲਊਂਗਾ ਹੁਣ ਤਾਂ ਗਲੀ ਗੋਲੀ।
ਪੂਰੀਆਂ ਰੌਣਕਾਂ ਲੱਗੀਆਂ ਨਾ, ਜੀ ਜਾ ਲਵਾ ਕੇ ਸਾਰੇ ਟੱਪ ਗਏ।
ਹੂੰ। ਹੂੰ।
ਹੁਣ ਜੀ ਜਾ ਨਹੀਂ ਲੱਗ ਰਿਹਾ, ਗਾਦੀਆਂ ਗਾਣੇ ਗੂਣੇ ਸੁਣੀ ਜਾਂਦੇ।
ਕੱਲ ਨੂੰ ਫੇਰ ਆ ਜਾਣਗੇ।
ਕੱਲ ਨੂੰ ਫੇਰ ਆ ਜਾਣੇ, ਕੋਈ ਨਾ। ਹੁਣ ਤਾਂ ਅਸੀਂ ਦਸ ਦਿਨ, ਦਸ ਗਿਆਰਾਂ ਦਿਨ ਨਾ, ਦਸ ਦਿਨ, ਦਸ ਦਿਨ ਏਦਾਂ ਹੀ ਚੱਲੂਗਾ।
ਹੋਰ ਹੋਰ। ਕੜਾਹੀ ਤੱਕ ਆਉਣਗੀਆਂ।
ਕੜਾਹੀ ਤੱਕ ਅਠਾਈ,
ਹਾਂ, ਸਤਾਈ ਕਿ ਅਠਾਈ।
ਸਤਾਈ, ਅਠਾਈ ਤਰੀਕ ਨੂੰ, ਅਠਾਈ ਤਰੀਕ ਤੱਕ ਏਦਾਂ ਹੀ ਰੌਣਕਾਂ ਲੱਗਣਗੀਆਂ।
ਹਾਂ।
ਤੇ ਏਦਾਂ ਹੀ ਤੁਹਾਨੂੰ ਸਾਰੇ ਵਿਆਹ ਦੇ ਬਲੌਗ ਵਧੀਆ ਵਧੀਆ ਦੇਖਣ ਨੂੰ ਮਿਲਦੇ ਰਹਿਣਗੇ ਤੇ ਬਲੌਗ ਨਾਲ ਜੁੜੇ ਰਿਹਾ ਕਰੋ, ਬਲੌਗ ਨੂੰ ਪਿਆਰ ਲਾਜ਼ਮੀ ਦਿਆ ਕਰੋ ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ ਲਾਜ਼ਮੀ ਕਰ ਦਿਓ।
ਖੜ ਜਾ ਬਲੀ ਦਾ।
ਕਮੈਂਟ ਨਾ ਕਰ ਦਿਆ ਕਰੋ ਮੰਮੀ, ਕਮੈਂਟ ਕਰ ਦਿਆ ਕਰੋ।
ਕਮੈਂਟ ਕਰ ਦਿਆ ਕਰੋ।
ਠੀਕ ਆ, ਫਿਰ ਆਪਾਂ ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ ਤੇ ਅਸੀਂ ਤੁਹਾਨੂੰ ਘੈਂਟ ਘੈਂਟ ਬਲੌਗ ਮਿਲਦੇ ਰਹਿਣਗੇ ਤੇ ਬਲੌਗ ਨੂੰ ਬਹੁਤ ਪਿਆਰ ਦਿਆ ਕਰੋ ਸਾਰਿਆਂ ਨੇ।
ਹੂੰ।